ਨਹੀਂ ਰੁਕ ਰਿਹਾ Punjab Congress ਦਾ ਕਲੇਸ਼, ਨਾ ਰੁਕ ਰਹੀਆਂ ਨੇ navjot sidhu ਦੀਆਂ ਰੈਲੀਆਂ ਤੇ ਨਾ ਰੁਕ ਰਿਹਾ raja warring ਦਾ action. ਦੋ ਹਜ਼ਾਰ ਚੌਵੀ lok sabha ਚੋਣਾਂ ਤੋਂ ਪਹਿਲਾਂ Punjab Congress ਵਿੱਚ ਘਰੇਲੂ ਕਲੇਸ਼ ਜਾਰੀ। ਤਾਂ ਤੁਹਾਨੂੰ ਦੱਸ ਦਈਏ ਕਿ Punjab Congress ਦਾ ਘਰੇਲੂ ਕਲੇਸ਼ ਲਗਾਤਾਰ ਵਧਦਾ ਜਾ ਰਿਹਾ। ਨਾ navjot singh sidhu ਰੁਕ ਰਹੇ ਨੇ, ਨਾ raja warring ਰੁਕ ਰਹੇ ਨੇ। ਇਸ ਵਕਤ ਕਿਤੇ ਨਾ ਕਿਤੇ ਹਾਈ ਕਮਾਂਡ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਨੇ, ਕਿਉਂਕਿ ਦੋਵੇਂ ਹੀ ਮੋਹਰੀ ਲੀਡਰ ਨੇ। ਇਹ navjot singh sidhu Punjab Congress ਦੇ ਸਾਬਕਾ ਪ੍ਰਧਾਨ ਨੇ, raja warring ਮੌਜੂਦਾ ਪ੍ਰਧਾਨ ਨੇ। navjot singh sidhu ਲਗਾਤਾਰ ਜਿਹੜਾ ਅਲੱਗ ਧੜਾ ਲੈ ਕੇ ਚੱਲਦੇ ਨਜ਼ਰ ਆ ਰਹੇ ਨੇ ਤੇ raja warring ਦੇ ਵੱਲੋਂ ਲਗਾਤਾਰ ਨੇ ਜਿਹੜੀਆਂ ਉਹ ਕਾਰਵਾਈਆਂ ਉਹ ਕੀਤੀਆਂ ਜਾ ਰਹੀਆਂ ਨੇ। ਤੁਹਾਡੇ ਯਾਦ ਹੋਣਾ ਜਦੋਂ ਉਹ ਪਹਿਲਾਂ ਵੀਹ ਸੌ ਬਾਈ ਇਲੈਕਸ਼ਨ ਵਿਧਾਨ ਸਭਾ ਇਲੈਕਸ਼ਨ ਹੋਈ ਸੀ ਤਾਂ ਉਸ ਵਕਤ ਵੀ ਅਜਿਹਾ ਹੀ ਦੌਰ Punjab Congress ਦੇ ਵਿੱਚ ਦੇਖਣ ਨੂੰ ਮਿਲਿਆ ਸੀ ਤੇ ਹੁਣ ਵੀਹ ਸੌ ਚੌਵੀ lok sabha ਇਲੈਕਸ਼ਨ ਤੋਂ ਪਹਿਲਾਂ ਵੀ ਉਹੀ ਦੌਰ Punjab Congress ਦੇ ਵਿੱਚ ਚੱਲਦਾ ਨਜ਼ਰ ਆ ਰਿਹਾ। ਤਾਂ raja warring ਦੇ ਵੱਲੋਂ navjot singh sidhu ਦੀ ਰੈਲੀ ਦਾ ਪ੍ਰਬੰਧ ਕਰਨ ਵਾਲਿਆਂ ਤੇ ਕਾਰਵਾਈ ਕੀਤੀ ਜਾਂਦੀ ਹੈ, ਜਿਸ ਦੇ ਜਵਾਬ ਦੇ ਵਿੱਚ navjot sidhu ਦੇ ਵੱਲੋਂ ਬਿਨਾਂ ਨਾਮ ਲਏ ਸ਼ਾਇਰਾਨਾ ਅੰਦਾਜ਼ ਦੇ ਵਿੱਚ raja warring ਤੇ ਤੰਜ ਕੱਸਿਆ ਜਾਂਦਾ। ਨਾ ਮੈਂ ਗਿਰਾ ਨਾ ਮੇਰੀ ਉਮੀਦੋਂ ਕਾ ਕੋਈ ਮੀਨਾਰ ਗਿਰਾ, ਪਰ ਮੁਝੇ ਗਿਰਾਨੇ ਕੀ ਕੋਸ਼ਿਸ਼ ਮੇਂ ਹਰ ਸ਼ਖਸ ਵਾਰ ਵਾਰ ਗਿਰਾ। ਇਹ navjot singh sidhu ਦੇ ਵੱਲੋਂ tweet ਖੜਕਾਇਆ ਗਿਆ ਹੈ, ਕਿਉਂਕਿ ਤੁਸੀਂ ਅਕਸਰ ਦੇਖਿਆ ਹੋਣਾ ਕਿ navjot singh sidhu ਆਪਣੀ ਭੜਾਸ ਜਾਂ ਤਾਂ ਰੈਲੀਆਂ ਰਾਹੀਂ ਕੱਢਦੇ ਨੇ ਜਾਂ ਫਿਰ ਆਪਣੀ ਭੜਾਸ ਹੈ ਜਿਹੜੀ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਰਾਹੀਂ ਕੱਢੀ ਜਾਂਦੀ ਆ, ਜਿਸ ਦੇ ਚੱਲਦਿਆਂ ਹੀ ਹੁਣ ਵੀ navjot singh sidhu ਦੇ ਵੱਲੋਂ ਸੋਸ਼ਲ ਮੀਡੀਆ ਰਾਹੀਂ ਇਹ ਨਿਸ਼ਾਨੇ ਨੇ ਜਿਹੜੇ ਉਹ ਸਾਧੇ ਗਏ ਨੇ। ਦਰਅਸਲ ਪੂਰਾ ਮਾਮਲਾ ਕੀ ਸੀ ਕਿ ਇੱਕੀ ਜਨਵਰੀ ਨੂੰ ਮੋਗਾ ਦੇ ਵਿੱਚ navjot singh sidhu ਦੇ ਵੱਲੋਂ ਇੱਕ ਰੈਲੀ ਕੀਤੀ ਗਈ ਸੀ। ਉਸ ਰੈਲੀ ਦਾ ਪ੍ਰਬੰਧ ਸੀ ਜਿਹੜਾ ਮਹੇਸ਼ਿੰਦਰ ਸਿੰਘ ਨਿਹਾਲਵਾਲਾ ਤੇ ਉਹਨਾਂ ਦੇ ਨਾਲ ਧਰਮਪਾਲ ਸਿੰਘ ਦੇ ਵੱਲੋਂ ਜਿਹੜਾ ਕੀਤਾ ਗਿਆ ਸੀ। ਪਰ ਉਸ ਰੈਲੀ ਦੇ ਵਿੱਚ ਜਿਹੜਾ ਉੱਥੋਂ ਜਿਹੜੇ ਆਗੂ ਨੇ congress ਦੇ ਮਾਲਵਿਕਾ ਸੂਦ, ਜਿਹੜੇ ਅਦਾਕਾਰ ਸੋਨੂ ਸੂਦ ਦੇ ਭੈਣ ਵੀ ਨੇ, congress ਦੀ ਟਿਕਟ ਤੇ ਵੀਹ ਸੌ ਬਾਈ ਦੀ ਇਲੈਕਸ਼ਨ ਵੀ ਲੜੀ ਸੀ, ਨਾ ਤਾਂ ਉਹਨਾਂ ਨੂੰ ਪਾਰਟੀ ਤੇ ਨਾ ਹੀ ਉਹਨਾਂ ਦੇ ਨਾਲ ਦੇ ਜਿਹੜੇ ਪਾਰਟੀ ਵਰਕਰ ਨੇ ਉਹਨਾਂ ਨੂੰ ਇਸ ਰੈਲੀ ਦਾ ਸੱਦਾ ਸੀ ਜਿਹੜਾ ਉਹ ਦਿੱਤਾ ਗਿਆ ਸੀ, ਜਿਸ ਦੇ ਚੱਲਦਿਆਂ ਹੀ ਮਾਲਵਿਕਾ ਸੂਦ ਦੇ ਵੱਲੋਂ ਹਾਈ ਕਮਾਂਡ ਨੂੰ ਇਸ ਦੀ ਸ਼ਿਕਾਇਤ ਦਿੱਤੀ ਗਈ ਸੀ ਕਿ ਮੈਨੂੰ ਤੇ ਮੇਰੇ ਹਲਕੇ ਦੇ ਲੋਕਾਂ ਨੂੰ ਇਸ ਰੈਲੀ ਦਾ ਹਿੱਸਾ ਨਹੀਂ ਬਣਾਇਆ ਗਿਆ, ਸਾਨੂੰ ਇਸ ਰੈਲੀ ਦਾ ਹਿੱਸਾ ਬਣਾਉਣ ਦੇ ਲਈ ਨਾ ਕੋਈ ਸੱਦਾ ਪੱਤਰ ਆਇਆ, ਜਿਸ ਤੋਂ ਬਾਅਦ ਹਾਈ ਕਮਾਂਡ ਨੇ ਮਹੇਸ਼ਿੰਦਰ ਸਿੰਘ ਤੇ ਧਰਮਪਾਲ ਸਿੰਘ ਦੋਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਸੀ। ਨੋਟਿਸ ਜਾਰੀ ਕਰਕੇ ਉਹਨਾਂ ਤੋਂ ਜਵਾਬ ਸੀ ਜਿਹੜਾ ਮੰਗਿਆ ਗਿਆ ਸੀ, ਕਿਉਂਕਿ ਰਾਜਾ ਵੜਿੰਗ ਅਕਸਰ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਅਸੀਂ ਅਨੁਸ਼ਾਸਨਹੀਨਤਾ ਸਹਿਣ ਨਹੀਂ ਕਰਾਂਗੇ, ਜਿਹੜਾ ਅਨੁਸ਼ਾਸਨ ਭੰਗ ਕਰੇਗਾ ਉਸ ਤੇ ਕਾਰਵਾਈ ਹੈ ਜਿਹੜੀ ਉਹ ਲਗਾਤਾਰ ਹੋਵੇਗੀ ਹੀ ਹੋਵੇਗੀ। ਇਹ ਸਿੱਧੇ ਸਿੱਧੇ ਢੰਗ ਦੇ ਨਾਲ ਕਈ ਵਾਰ ਚੇਤਾਵਨੀ ਆ ਜਿਹੜੀ ਉਹ ਰਾਜਾ ਵੜਿੰਗ ਹੋਣ ਚਾਹੇ ਪ੍ਰਤਾਪ ਸਿੰਘ ਬਾਜਵਾ ਹੋਣ, ਉਹਨਾਂ ਦੇ ਵੱਲੋਂ ਦਿੱਤੀ ਗਈ ਆ। ਜਿਸ ਤੋਂ ਬਾਅਦ ਜਿਹੜਾ ਇਹ ਜਵਾਬ ਸੀ ਇਹ ਮੰਗਿਆ ਗਿਆ ਸੀ। ਇਸ ਤੋਂ ਪਹਿਲਾਂ ਵੀ ਜਿਹੜੇ ਕਈ ਸਵਾਲ ਨੇ ਉਹ ਮਹੇਸ਼ਿੰਦਰ ਹੋਰਾਂ ਤੇ ਚੁੱਕੇ ਜਾਂਦੇ ਰਹੇ ਨੇ। ਤਾਂ ਹੁਣ ਇਸ ਰੈਲੀ ਨੂੰ ਲੈ ਕੇ ਵੀ ਜਿਹੜਾ ਵਖੇੜਾ ਹੈ ਉਹ ਲਗਾਤਾਰ ਜਾਰੀ ਆ। ਹਾਲਾਂਕਿ ਆਪਣੀ ਸਫਾਈ ਦੇ ਵਿੱਚ ਮਹੇਸ਼ਿੰਦਰ ਦੇ ਵੱਲੋਂ ਇਹ ਦਲੀਲ ਜ਼ਰੂਰ ਦਿੱਤੀ ਗਈ ਆ ਕਿ ਇਹ ਰੈਲੀ ਆ ਜਿਹੜੀ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਰੱਖੀ ਗਈ ਸੀ ਤੇ ਅਚਾਨਕ ਰੈਲੀ ਸੀ ਜਿਹੜੀ ਇਹ ਰੱਖੀ ਗਈ ਸੀ, ਤੇ ਜਦੋਂ ਇਹ ਰੈਲੀ ਹੋਈ ਸੀ ਦਵਿੰਦਰ ਯਾਦਵ ਜਿਹੜੇ ਇੰਚਾਰਜ ਬਣਾਏ ਗਏ ਨੇ ਪੰਜਾਬ ਕਾਂਗਰਸ ਦੇ, ਕਿ ਉਹ ਵੀ ਉਸ ਵਕਤ ਪੰਜਾਬ ਦੇ ਵਿੱਚ ਹੀ ਸੀ। ਜੇ ਇਹ ਰੈਲੀ ਨਹੀਂ ਕਰਨਾ ਚਾਹੁੰਦੇ ਸੀ ਤਾਂ ਫਿਰ ਉਸ ਵਕਤ ਹੀ ਜਿਹੜਾ ਜਵਾਬ ਸੀ ਉਹ ਦੇ ਦਿੰਦੇ। ਤੇ ਦੂਸਰਾ, ਇਹ ਰੈਲੀ ਅਸੀਂ ਕੋਈ ਅਲੱਗ ਨਹੀਂ ਕੀਤੀ, ਕਾਂਗਰਸ ਦੇ ਝੰਡੇ ਹੇਠ ਹੀ ਕੀਤੀ ਆ। ਇਹ ਦਲੀਲ ਉਹਨਾਂ ਦੇ ਵੱਲੋਂ ਉਹ ਜਿਹੜੀ ਜ਼ਰੂਰ ਦਿੱਤੀ ਗਈ ਆ, ਪਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਨਿਸ਼ਾਨੇ ਨੇ ਜਿਹੜੇ ਉਹ ਸਾਧੇ ਗਏ ਨੇ। ਇਹ ਦਰਅਸਲ ਜਿਹੜਾ ਨਵਜੋਤ ਸਿੰਘ ਸਿੱਧੂ ਪਹਿਲਾਂ ਸਿਆਸਤ ਤੋਂ ਦੂਰੀ ਬਣਾਈ ਬੈਠੇ ਸੀ, ਫਿਰ ਜਦੋਂ ਸਿਆਸਤ ਦੇ ਵਿੱਚ ਸਰਗਰਮ ਹੁੰਦੇ ਨੇ ਤਾਂ ਆਪਣਿਆਂ ਦੇ ਨਾਲ ਕਈ ਇਹ ਜਿਹੜਾ ਵਖਰੇਵਾਂ ਉਹਨਾਂ ਦਾ ਨਜ਼ਰ ਆਉਂਦਾ, ਜਿਹੜਾ ਪਿਛਲੇ ਸਮੇਂ ਤੋਂ ਲਗਾਤਾਰ ਜਾਰੀ ਆ। ਖਾਸ ਕਰਕੇ ਜਦੋਂ ਰਾਜਾ ਵੜਿੰਗ ਨੂੰ ਪ੍ਰਧਾਨ ਬਣਾਇਆ ਸੀ, ਉਸ ਤੋਂ ਬਾਅਦ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਤੇ ਰਾਜਾ ਵੜਿੰਗ ਦੀਆਂ ਦੂਰੀਆਂ ਨੇ ਜਿਹੜੀਆਂ ਲਗਾਤਾਰ ਵੱਧਦੀਆਂ ਨਜ਼ਰ ਆਈਆਂ ਨੇ। ਹਾਲਾਂਕਿ ਜੇ ਥੋੜਾ ਜਿਹਾ ਪਿਛੋਕੜ ਤੇ ਚੱਲੀਏ, ਜਿਸ ਵਕਤ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸੀ, ਨਵਜੋਤ ਸਿੰਘ ਸਿੱਧੂ ਪੰਜਾਬ ਕਾਂਗਰਸ ਦੇ ਪ੍ਰਧਾਨ ਹੁੰਦੇ ਸੀ, ਤਾਂ ਜਦੋਂ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨ ਥਾਪਿਆ ਗਿਆ ਸੀ ਤਾਂ ਉਸ ਵਕਤ ਜਿਹੜੇ ਸਭ ਤੋਂ ਕਰੀਬੀ ਨਵਜੋਤ ਸਿੰਘ ਸਿੱਧੂ ਦੇ ਸੀ, ਬੇਸ਼ੱਕ ਚਰਨਜੀਤ ਸਿੰਘ ਚੰਨੀ ਹੋਣ, ਰਾਜਾ ਵੜਿੰਗ ਹੋਣ, ਕੁਲਵੀਰ ਸਿੰਘ ਜੀਰਾ ਹੋਣ, ਇਹ ਅੱਜ ਸਾਰੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਖੜੇ ਨਜ਼ਰ ਆਉਂਦੇ ਨੇ। ਉਹ ਵੀ ਕੋਈ ਸਮਾਂ ਸੀ ਜਦੋਂ ਉਹ ਸਿੱਧੂ ਉਹਨੂੰ ਪ੍ਰਧਾਨ ਥਾਪਿਆ ਗਿਆ ਸੀ, ਸਿੱਧੂ ਨੇ ਪਟਿਆਲਾ ਤੋਂ ਚੰਡੀਗੜ੍ਹ ਆਉਣਾ ਸੀ ਤਾਂ ਸਿੱਧੂ ਦੀ ਗੱਡੀ ਵੀ ਰਾਜਾ ਵੜਿੰਗ ਹੋਰੀ ਚਲਾਉਂਦੇ ਨਜ਼ਰ ਆਏ ਸੀ। ਸਵੇਰੇ ਇਹ ਜਲਦ ਹੀ ਜਿਹੜਾ ਉਹ ਸਿੱਧੂ ਦੇ ਪਟਿਆਲਾ ਵਾਲੇ ਘਰ ਵੀ ਪਹੁੰਚ ਗਏ ਸੀ ਰਾਜਾ ਵੜਿੰਗ। ਨਵਜੋਤ ਸਿੰਘ ਸਿੱਧੂ ਨੂੰ ਆਪਣਾ ਵੱਡਾ ਭਰਾ ਵੀ ਦੱਸਦੇ ਹੁੰਦੇ ਸੀ, ਪਰ ਉਸ ਤੋਂ ਬਾਅਦ ਵੀਹ ਸੌ ਬਾਈ ਦੀ ਇਲੈਕਸ਼ਨ ਖਤਮ ਹੁੰਦੀ ਆ, ਸਿੱਧੂ ਤੇ ਹਾਈ ਕਮਾਂਡ ਦੇ ਵੱਲੋਂ ਸਵਾਲ ਚੁੱਕੇ ਜਾਂਦੇ ਨੇ, ਅਸਤੀਫਾ ਮੰਗ ਲਿਆ ਜਾਂਦਾ, ਉਸ ਤੋਂ ਬਾਅਦ ਰਾਜਾ ਵੜਿੰਗ ਨੂੰ ਪ੍ਰਧਾਨ ਬਣਾ ਦਿੱਤਾ ਜਾਂਦਾ। ਸਿੱਧੂ ਤੇ ਰਾਜਾ ਵੜਿੰਗ ਦੀਆਂ ਦੂਰੀਆਂ ਨੇ ਜਿਹੜੀਆਂ ਉਹ ਲਗਾਤਾਰ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਜਦੋਂ navjot singh sidhu ਜੇਲ੍ਹ ਤੋਂ ਬਾਹਰ ਆਉਂਦੇ ਨੇ, ਬਾਹਰ ਆ ਕੇ ਉਹਨਾਂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਬਿਮਾਰ ਹੁੰਦੇ ਨੇ ਤਾਂ ਸਿੱਧੂ ਉੱਧਰ ਰੁੱਝ ਜਾਂਦੇ ਨੇ, ਸਿਆਸਤ ਤੋਂ ਦੂਰੀ ਬਣਾ ਲੈਂਦੇ ਨੇ। ਇਹ ਜਦੋਂ ਨਵਜੋਤ ਕੌਰ ਸਿੱਧੂ ਥੋੜਾ ਠੀਕ ਹੁੰਦੇ ਨੇ ਤਾਂ ਸਿੱਧੂ ਮੁੜ ਤੋਂ ਸਿਆਸਤ ਦੇ ਵਿੱਚ ਕਦਮ ਰੱਖਦੇ ਨੇ, ਸਰਗਰਮ ਹੁੰਦੇ ਨੇ ਤੇ ਅਲੱਗ ਧੜਾ ਜਿਵੇਂ ਪਹਿਲਾਂ ਵਾਈ ਦੇ ਵਿੱਚ ਲੈ ਕੇ ਚੱਲੇ ਸੀ, ਉਸੇ ਢੰਗ ਦੇ ਨਾਲ ਅਲੱਗ ਧੜਾ navjot singh sidhu ਇੱਕ ਵਾਰ ਫਿਰ ਤੋਂ ਲੈ ਕੇ ਚੱਲਣਾ ਸ਼ੁਰੂ ਕਰ ਦਿੰਦੇ ਨੇ। ਸਿੱਧੂ ਦੇ ਵੱਲੋਂ ਪਹਿਲਾਂ ਬਠਿੰਡਾ ਦੇ ਵਿੱਚ ਇੱਕ ਰੈਲੀ ਕੀਤੀ ਜਾਂਦੀ ਆ, ਜਿਸ ਰੈਲੀ ਨੂੰ ਲੈ ਕੇ ਵਿਰੋਧੀਆਂ ਦੇ ਵੱਲੋਂ ਸਵਾਲ ਚੁੱਕੇ ਜਾਂਦੇ ਨੇ। ਵਿਰੋਧੀ ਕਿਹੜੇ? ਰਾਜਾ ਵੜਿੰਗ ਹੋਣ, ਪ੍ਰਤਾਪ ਸਿੰਘ ਬਾਜਵਾ ਹੋਣ। ਪਰ ਦੂਜੇ ਪਾਸੇ ਸਿੱਧੂ ਲਗਾਤਾਰ ਇਹ ਕਹਿੰਦੇ ਨਜ਼ਰ ਆਏ ਨੇ ਕਿ ਮੈਂ congress ਦੀ ਇਹ ਜਿਹੜਾ ਚੜ੍ਹਦੀ ਕਲਾ ਦੇ ਲਈ ਰੈਲੀਆਂ ਕਰ ਰਹੇ ਹਾਂ, congress ਦੇ ਲਈ ਹੀ ਜਿਹੜਾ ਵੱਡੇ ਇਕੱਠ ਨੇ ਮੇਰੇ ਵੱਲੋਂ ਇਹ ਕੀਤੇ ਜਾ ਰਹੇ ਨੇ, ਮੈਂ ਕੋਈ ਵੱਖ ਹੋ ਕੇ congress ਤੋਂ ਨਹੀਂ ਚੱਲ ਰਿਹਾ। ਸਾਨੂੰ ਉਹ ਹਾਈ ਕਮਾਂਡ ਨੇ ਇਹ ਜਾਂ punjab congress ਦੀ ਮੋਹਰੀ ਲੀਡਰਸ਼ਿਪ ਨੇ ਕੋਈ ਵੱਡਾ ਸੱਦਾ ਨਹੀਂ ਦਿੱਤਾ ਸੀ, ਜਿਸ ਦਾ ਰੋਸ ਸੀ ਜਿਹੜਾ ਉਹ ਕਾਂਗਰਸੀ ਵਰਕਰਾਂ ਦੇ ਵਿੱਚ ਵੀ ਸੀ। ਮੈਂ ਵੀ ਇੱਕ ਵਰਕਰ ਹਾਂ, ਉਸਦੇ ਚੱਲਦੇ ਹਾਂ ਅਸੀਂ ਜਿਹੜਾ ਇਲੈਕਸ਼ਨ ਨੂੰ ਦੇਖਦੇ ਹੋਏ ਆਪਣੀਆਂ ਸਰਗਰਮੀਆਂ ਨੇ ਉਹ ਤੇਜ਼ ਕੀਤੀਆਂ ਹੋਈਆਂ ਨੇ, ਅਜਿਹੀਆਂ ਸਫਾਈਆਂ ਦਿੱਤੀਆਂ ਗਈਆਂ ਸੀ। ਉਸ ਤੋਂ ਬਾਅਦ ਜਦੋਂ ਦਵਿੰਦਰ ਯਾਦਵ punjab ਆਉਂਦੇ ਨੇ, punjab ਆ ਕੇ punjab ਦੇ ਇਹ ਲੀਡਰਾਂ ਨਾਲ ਮੀਟਿੰਗਾਂ ਕਰਦੇ ਨੇ, ਉਸ ਵਕਤ ਉਹਨਾਂ ਮੀਟਿੰਗਾਂ ਤੋਂ navjot singh sidhu ਦੂਰੀ ਬਣਾਉਂਦੇ ਨਜ਼ਰ ਆਉਂਦੇ ਨੇ। ਇਹ ਜਿੱਦਾਂ ਮੋਗਾ ਰੈਲੀ ਵੀ ਹੁੰਦੀ ਹੈ, ਉਸ ਵਕਤ ਵੀ ਸਵੇਰੇ ਅਲੱਗ ਤੋਂ ਦਵਿੰਦਰ ਯਾਦਵ ਨਾਲ ਮੁਲਾਕਾਤ ਜ਼ਰੂਰ ਕਰਦੇ ਨੇ, ਪਰ ਜਿਹੜੀ ਉਹਨਾਂ ਦੇ ਵੱਲੋਂ ਮੀਟਿੰਗ ਰੱਖੀ ਹੁੰਦੀ ਹੈ ਉਸ ਮੀਟਿੰਗ ਦਾ ਹਿੱਸਾ navjot singh sidhu ਨਹੀਂ ਬਣਦੇ। ਉਸ ਦਾ ਕਾਰਨ ਇੱਕ ਵੱਡਾ ਇਹ ਹੁੰਦਾਗਾ ਕਿ navjot singh sidhu ਚਾਹੁੰਦੇ ਨੇ ਕਿ ਜਿਵੇਂ ਹਾਈ ਕਮਾਂਡ ਕਹਿੰਦੀ ਹੈ ਕਿ ਗੱਠਜੋੜ ਦੇ ਵਿੱਚ ਆਪਾਂ ਨੂੰ ਇਲੈਕਸ਼ਨ ਲੜਨੀ ਚਾਹੀਦੀ ਆ, ਉਹ ਸਹੀ ਆ, ਪਰ ਰਾਜਾ ਵੜਿੰਗ, ਪ੍ਰਤਾਪ ਬਾਜਵਾ ਇਹ ਉਹ ਲੀਡਰ ਨੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਗੱਠਜੋੜ ਦੇ ਵਿੱਚ ਵੀਹ ਸੌ ਚੌਵੀ ਦੀ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ। ਤੇ ਉਦੋਂ ਦਾ ਵਖੇੜਾ ਇਹ ਸ਼ੁਰੂ ਹੋਇਆ ਹੋਇਆ ਲਗਾਤਾਰ ਵਧਦਾ ਜਾ ਰਿਹਾ। ਹੁਣ ਸਵਾਲ ਜਵਾਬ ਇੱਕ ਦੂਜੇ ਤੇ ਤਿੱਖੇ ਵਾਰ ਪਲਟਵਾਰ ਲਗਾਤਾਰ congress ਦੇ ਵਿੱਚ ਜਾਰੀ ਨੇ।